ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਇਦਾਂ ਦੀ ਐਡ ਕਰਾਉਣੀ ਚਾਹੁੰਦਾ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 9501325844 ਹੈ ਜੀ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਲੱਗਾ ਪਿੰਡ ਬੰਬੀਹਾ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਬੀਟਲ ਬੱਕਰਾ, ਇਹ ਬਾਈ ਨੇ ਸੇਲ ਕਰਨਾ। ਇਹਦੀ ਉਮਰ 7 ਮਹੀਨਿਆਂ ਦੀ ਆ ਤੇ ਬਾਕੀ ਤੁਸੀਂ ਫੇਸ ਫੂਸ ਇਹਦਾ ਚੈੱਕ ਕਰ ਸਕਦੇ ਆ, ਕੰਨ ਦੇਖ ਸਕਦੇ ਆ, ਪੂਰੇ ਵੱਡੇ ਕੰਨ ਆ ਤੇ ਉਮਰ 7 ਮਹੀਨੇ ਆ। ਤੇ ਬਾਕੀ ਕੱਦ ਤੁਸੀਂ ਇਹਦਾ ਦੇਖ ਸਕਦੇ ਆ, ਅੱਖਾਂ ਦੇਖ ਸਕਦੇ ਆ ਬਿਲਕੁਲ ਚਿੱਟੀਆਂ। ਦੋਸਤੋ, ਬਾਈ ਜੀ ਉਹਨਾਂ ਨੇ 26,000 ਇਹਦੀ ਡਿਮਾਂਡ ਕੀਤੀ ਆ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਇਹ ਬੱਕਰੇ ਨੂੰ ਖਰੀਦ ਸਕਦੇ ਆ। ਜੇਕਰ ਕੋਈ ਵੀਰ ਘਰੇ ਰੱਖਣ ਵਾਸਤੇ ਇਹਨੂੰ ਖਰੀਦਣਾ ਚਾਹੁੰਦਾ ਤਾਂ ਇਹ ਬਾਈ ਕਹਿੰਦਾ 24,000 ਦਾ ਆਪਾਂ ਦੇ ਦਾਂਗੇ, ਉਹਦਾ ਮੁੱਲ 26,000 ਹੈ। ਬਾਕੀ ਜੇਕਰ ਕਿਸੇ ਵੀਰ ਨੂੰ ਇਹ ਬੱਕਰਾ ਪਸੰਦ ਆਉਂਦਾ, ਬੀਟਲ ਨਸਲ 'ਚ ਪੈਂਦਾ, ਕੰਨ ਕੁੰਨ ਪੂਰੇ ਵਧੀਆ, ਅੱਖਾਂ ਚਿੱਟੀਆਂ ਤੇ ਫੇਸ ਫੂਸ ਵੀ ਇਹਦਾ ਚੈੱਕ ਕਰ ਸਕਦੇ ਆ, ਪੂਰਾ ਵਧੀਆ ਜੀ। ਤੇ ਜੇਕਰ ਤੁਹਾਨੂੰ ਇਹ ਬੱਕਰਾ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਬਾਈ ਦੇ ਘਰੇ ਆ ਕੇ ਤਸੱਲੀ ਪਰਖ ਕਰਕੇ ਇਹ ਬੱਕਰਾ ਖਰੀਦ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।